ਸੂਹੀ ਮਹੱਲਾ ਪੰਜਵਾਂ, ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 749 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੈ ਸੋ ਮਰ ਜਾਏ। ਸਾਹਿਬ ਕਹਿੰਦੇ, ਹੇ ਪ੍ਰਮਾਤਮਾ, ਆਪ ਜੀ ਜਦੋਂ ਮੇਰੇ ਚਿੱਤ ਵਿੱਚ ਰਹਿੰਦੇ ਹੋ, ਮੇਰੇ ਹਿਰਦੇ ਵਿੱਚ ਰਹਿੰਦੇ ਹੋ ਤੇ ਮੇਰੇ ਮਨ ਨੂੰ ਆਨੰਦ ਮਿਲਦਾ ਹੈ। ਜਿਸ ਵਿਸਰੈ ਸੋ ਮਰ ਜਾਏ, ਜਿਸ ਮਨੁੱਖ ਨੂੰ ਉਹ ਪ੍ਰਮਾਤਮਾ ਵਿਸਰ ਜਾਂਦਾ ਹੈ, ਸਮਝੋ ਉਸ ਮਨੁੱਖ ਦੀ ਆਤਮਿਕ ਮੌਤ ਹੋ ਗਈ। ਦਿਆਲ ਹੋਵੈ ਜਿਸ ਉੱਪਰ ਕਰਤੇ ਸੋ ਤੁਧ ਸਦਾ ਧਿਆਏ। ਜਿਹੜਾ ਗੁਰਮੁਖ ਪਿਆਰਾ ਉਦਮ ਕਰਦਾ ਹੈ, ਉਹਦੇ ਉੱਤੇ ਹੀ ਪ੍ਰਮਾਤਮਾ ਦੀ ਕਿਰਪਾ ਤੇ ਦਇਆ ਹੁੰਦੀ ਹੈ, ਤੇ ਜਿਸ ਦੇ ਉੱਤੇ ਦਇਆ ਹੁੰਦੀ ਹੈ ਉਹ ਹੀ ਪ੍ਰਮਾਤਮਾ ਨੂੰ ਧਿਆ ਸਕਦਾ ਹੈ। ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ, ਹੇ ਮੇਰੇ ਪ੍ਰਮਾਤਮਾ, ਤੂੰ ਮੇਰਾ ਮਾਣ ਹੈ, ਮੈਨੂੰ ਤੇਰਾ ਹੀ ਆਸਰਾ ਹੈ ਤੇ ਮੈਂ ਤੇਰਾ ਨਿਮਾਣਾ ਜਿਹਾ ਸੇਵਕ ਹਾਂ। ਅਰਦਾਸ ਕਰੀਂ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾਂ ਤੇਰੀ ਬਾਣੀ। ਮੈਂ ਇਹੀ ਅਰਦਾਸ ਕਰਦਾ ਆਪ ਜੀ ਦੇ ਚਰਨਾਂ ਦੇ ਵਿੱਚ ਕਿ ਮੈਂ ਆਪ ਜੀ ਦੀ ਬਾਣੀ ਨੂੰ ਸੁਣ ਸੁਣ ਕੇ, ਗਾ ਗਾ ਕੇ ਹੀ ਆਤਮਿਕ ਜੀਵਨ ਜੀਂਦਾ ਹਾਂ। ਰਹਾਉ। ਚਰਨ ਧੂੜ ਤੇਰੇ ਜਨ ਕੀ ਹੋਵਾਂ, ਤੇਰੇ ਦਰਸ਼ਨ ਕੋ ਬਲ ਜਾਈ। ਮੈਂ ਤੇਰੇ ਸੇਵਕਾਂ ਦੇ ਚਰਨਾਂ ਦੀ ਧੂੜ ਬਣਨਾ ਚਾਹੁੰਦਾ ਹਾਂ, ਜਿਹੜੇ ਆਪ ਜੀ ਦੇ ਦਰਸ਼ਨ ਕਰਦੇ ਹਨ ਤੇ ਆਪ ਜੀ ਦੇ ਦਰਸ਼ਨਾਂ ਤੋਂ ਬਲਿਹਾਰ ਜਾਂਦਾ ਹਾਂ। ਅੰਮ੍ਰਿਤ ਬਚਨ ਹਿਰਦੈ ਉਰ ਧਾਰੀ, ਤਉ ਕਿਰਪਾ ਤੇ ਸੰਗ ਪਾਈ। ਮ੍ਰਿਤੂ ਤੋਂ ਰਹਿਤ ਕਰਨ ਵਾਲੇ, ਅਮਰ ਕਰਨ ਵਾਲੇ ਆਪ ਜੀ ਦੇ ਬਚਨ ਮੈਂ ਹਿਰਦੇ ਅੰਦਰ ਧਾਰਨ ਕਰਾਂ, ਮੇਰੇ ਉੱਤੇ ਕਿਰਪਾ ਕਰਿਓ। ਸੰਗ ਪਾਈ, ਹਮੇਸ਼ਾ ਹੀ ਮੈਂ ਆਪ ਜੀ ਦਾ ਅੰਗ ਸੰਗ ਮਹਿਸੂਸ ਕਰਾਂ। ਅੰਤਰ ਕੀ ਗਤ ਤੁਧ ਪੈ ਸਾਰੀ, ਤੁਧ ਜੇਵੜ ਅਵਰ ਨ ਕੋਈ। ਆਪ ਜੀ ਸਾਡੀ ਅੰਦਰ ਦੀ ਵਿਥਾ ਨੂੰ ਜਾਣਨ ਵਾਲੇ ਹੋ। ਆਪ ਜੀ ਤੋਂ ਕੁਛ ਨਹੀਂ ਲੁਕਾ ਸਕੇ ਅਸੀਂ, ਨਾ ਹੀ ਲੁਕਾ ਸਕਦੇ ਹਾਂ। ਆਪ ਜੀ ਦੇ ਬਰਾਬਰ ਕੋਈ ਹੋਰ ਹੈ ਹੀ ਨਹੀਂ ਜਿਹੜਾ ਸਾਡੀਆਂ ਅੰਦਰ ਦੀਆਂ ਦੁੱਖਾਂ ਤਕਲੀਫਾਂ ਨੂੰ ਜਾਣ ਸਕੇ। ਜਿਸਨੂੰ ਲਾਇ ਲੈ ਸੋ ਲਾਗੈ, ਭਗਤ ਤੁਹਾਰਾ ਸੋਈ। ਉਹੀ ਗੁਰਮੁਖ ਪਿਆਰਾ ਤੇ ਭਗਤ ਹੈ ਸੱਚਾ, ਜਿਸ ਨੂੰ ਪਰਮਾਤਮਾ ਆਪਣੇ ਲੜ ਲਗਾ ਲੈਂਦਾ ਹੈ। ਦੁਇ ਕਰ ਜੋੜ ਮੰਗੋ ਇਕ ਦਾਨਾ, ਸਾਹਿਬ ਤੁਠੇ ਪਾਵਾਂ। ਦੋਨੇ ਹੱਥ ਜੋੜ ਕੇ ਇੱਕ ਦਾਨ ਮੰਗਦਾ ਹਾਂ ਪ੍ਰਮਾਤਮਾ। ਸਾਸ ਸਾਸ ਨਾਨਕ ਆਰਾਧੇ ਆਠ ਪਹਿਰ ਗੁਣ ਗਾਵਾਂ, ਕਿ ਸਵਾਸ ਸਵਾਸ ਮੈਂ ਦਾਸ ਨਾਨਕ ਆਪ ਜੀ ਦੇ ਨਾਮ ਦੀ ਆਰਾਧਨਾ ਕਰਾਂ, ਅੱਠੇ ਪਹਿਰ ਆਪ ਜੀ ਦੇ ਗੁਣ ਗਾਵਾਂ। ਮੈਂ ਇਹੀ ਆਪ ਦੇ ਦਰ ਤੋਂ ਦਾਨ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।